ਇਹ ਜੋ ਵੀਡੀਓ ਵਿੱਚ ਤੁਸੀਂ ਪਰਿਵਾਰ ਦੇਖ ਰਹੇ ਹੋ, ਇਹ ਇੱਕੋ ਪਰਿਵਾਰ ਹੈ ਜਿਹੜਾ ਸੋਨੀਪਤ ਤੋਂ ਹਰ ਵਾਰ ਸੀਸ ਮਾਰਗ ਯਾਤਰਾ ਦਾ ਸਵਾਗਤ ਬੜੇ ਹੀ ਸੋਹਣੇ ਢੰਗ ਨਾਲ ਫੁੱਲਾਂ ਨਾਲ ਕਰਦਾ ਹੈ। ਇਸ ਪਰਿਵਾਰ ਦੀ ਗੁਰੂ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਪ੍ਰਤੀ ਇੰਨਾ ਪਿਆਰ ਹੈ ਕਿ ਘੰਟੋਂ ਬੱਧੀਆਂ ਇਹ ਸੀਸ ਮਾਰਗ ਯਾਤਰਾ ਦਾ ਇੰਤਜ਼ਾਰ ਕਰਦਾ ਹੈ ਰੋਡ ਤੇ ਖੜ੍ਹ ਕੇ। ਇੱਕੋ ਹੀ ਪੂਰੇ ਸੋਨੀਪਤ 'ਚ ਪਰਿਵਾਰ ਹੈ ਜਿਹੜਾ ਕਿ ਰੋਡ ਤੇ ਖੜ੍ਹ ਕੇ ਲੰਗਰ ਦੀ ਸੇਵਾ, ਫੁੱਲਾਂ ਦੀ ਸੇਵਾ ਕਰਦਾ ਹੈ। ਬਹੁਤ ਸੋਹਣੀ ਵੀਡੀਓ ਹੈ, ਜਿਸ ਤਰ੍ਹਾਂ ਕਿ ਤੁਹਾਨੂੰ ਦਿਖਾ ਰਹੇ ਹਾਂ। ਇਹਨਾਂ ਨੂੰ ਪਾਲਕੀ ਸਾਹਿਬ ਦੇ ਪਹਿਲਾਂ ਇਹਨਾਂ ਨੇ ਮਹਾਰਾਜ ਦੇ ਰੁਮਾਲਾ ਸਾਹਿਬ ਭੇਟ ਕੀਤੇ। ਉਸ ਤੋਂ ਬਾਅਦ ਦੇਖੋ ਬਾਬਾ ਮਨਜੀਤ ਸਿੰਘ ਜੀ ਉਹਨਾਂ ਨੂੰ ਸਨਮਾਨ ਕਰ ਰਹੇ ਨੇ। ਵੀਡੀਓ ਦੇ ਵਿੱਚ ਇਹ ਪਲ ਆਪਾਂ ਰਿਕਾਰਡ ਕੀਤੇ ਨੇ, ਜਿਸ ਤਰ੍ਹਾਂ ਇੱਕ ਸਿੱਖ ਦੀ ਗੁਰੂ ਪ੍ਰਤੀ ਇੰਨੀ ਪਿਆਰ ਤੇ ਸ਼ਰਧਾ ਹੁੰਦੀ ਹੈ ਕਿ ਦੇਖੋ ਸੋਨੀਪਤ ਚੋਂ ਇਕੱਲੇ ਹੀ ਨੇ ਔਰ ਉਸ ਤੋਂ ਬਾਅਦ ਅਗਲੇ ਪੜਾਵਾਂ ਤੇ ਇਹ ਯਾਤਰਾ ਚੱਲ ਪੈਂਦੀ ਹੈ। ਜਿਸ ਪਰਿਵਾਰ ਦੀ ਸ਼ਰਧਾ ਹੋਵੇ, ਉਹ ਚਾਹੇ ਇਕੱਲਾ ਹੋਵੇ, ਚਾਹੇ ਬਹੁਤ ਵੱਡੀ ਸੰਖਿਆ 'ਚ ਹੋਵੇ, ਪਰ ਉਸਦਾ ਪਿਆਰ ਤੇ ਸ਼ਰਧਾ ਗੁਰੂ ਪ੍ਰਤੀ ਇਸ ਤਰ੍ਹਾਂ ਦੇਖਣ ਨੂੰ ਮਿਲਦੀ ਹੈ, ਜਿਸ ਤਰ੍ਹਾਂ ਕਿ ਤੁਸੀਂ ਇਸ ਵੀਡੀਓ ਵਿੱਚ ਦੇਖ ਰਹੇ ਹੋ।